ਮਹਾਰਾ ਸੱਚੇ ਪਾਤਸ਼ਾਹ ਜਿਸ ਆਸਣ ਤੇ ਬੈਠਦੇ ਹਨ ਔਰੰਗਜੇਬ ਬਾਦਸ਼ਾਹ ਦੇ ਜਿਹੜਾ ਦਿੱਲੀ ਦੇ ਤਖਤ ਤੇ ਬੈਠਾ ਉਹਦੇ ਸਿਰ ਤੇ ਜਿਹੜੀ ਚਾਂਦੀ ਲੱਗਦੀ ਹੈ 2.5 ਲੱਖ ਦੀ ਹੈ ਪਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾ ਦੇ ਸੀਸ ਤੇ ਚੰਦੂਆ ਲੱਗਦਾ ਉਹਦੀ ਕੀਮਤ 5 ਲੱਖ ਰੁਪਈਆ ਉਸਮੇ ਪੰਜ ਕਲਾ ਸਸ਼ਤਰ ਹੈ ਚੰਦਨ ਦੀ ਚੌਂਕੀ ਹੈ ਪਾਤਸ਼ਾਹ ਦੇ ਚਰਨਾਂ ਜੀ ਰਾਜਿਆਂ ਦੇ ਘੋੜੇ ਲੱਖ ਲੱਖ ਰੁਪਏ ਦੇ ਐ ਜਿਨ੍ਹਾਂ ਤੇ ਸਵਾਰੀ ਕਰਦੇ ਬਾਦਸ਼ਾਹ ਗੁਰੂ ਦੇ ਘੋੜੇ ਤੇ ਪਹਿਨਣ ਵਾਲੀ ਕਾਠੀ ਸਵਾ ਲੱਖ ਰੁਪਏ ਦੀ ਸਤਗੁਰੂ ਦੇ ਚਾਰ ਸਹਿਬਜ਼ਾਦੇ ਹਨ ਮਾਤਾ ਜੀ ਕੋਲ ਹਨ ਮਾਤਾ ਨਾਨਕ ਜੀ ਮਾਤਾ ਗੁਜਰ ਕੌਰ ਜੀ ਵੈਗੋ ਦਾਦੀ ਜੀ ਹਨ ਮਾਤਾ ਨਾਨਕ ਜੀ ਨਾਲ ਚਾਰ ਸਹਿਬਜ਼ਾਦੇ ਹਨ ਤਿੰਨ ਮਹਿਲ ਹਨ ਪੰਜ ਪਿਆਰੇ ਹਨ ਬੇਅੰਤ ਗੁਰਸਿੱਖ ਸਨਾਦ ਬਨਦ ਸੂਰਮੇ ਪਿਆਰ ਪ੍ਰਤੀਾਰ ਹਨ ਸਤਗੁਰੂ ਕੋਲ ਪ੍ਰਸ਼ਾਦੀ ਹਾਥੀ ਹੈ ਜਿਹੜਾ ਸੀਸ ਤੇ ਚੌਰ ਸਾਹਿਬ ਕਰਦਾ ਹੈ